ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅੱਜ 3 ਤੋਂ ਲੈ ਕੇ 7-8 ਤਰੀਕ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਜਿਹੜਾ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ, ਇਹ ਕਿੰਨਾ ਕੁ ਪ੍ਰਭਾਵ ਪਾਏਗਾ ਆਉਂਦੇ ਦਿਨਾਂ ਦੇ ਦਰਮਿਆਨ, ਇਹਦੀ ਵੀ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ ਜੀ। 3 ਮਈ ਦਾ ਹੋ ਗਿਆ ਦਿਨ ਜੀ ਅੱਜ ਸ਼ਨੀਵਾਰ ਦਾ, ਔਰ ਸਵੇਰ ਦੇ ਲਗਭਗ ਇਸ ਵੇਲੇ 7:45 ਵੱਜਣ ਜਾ ਰਹੇ ਆ। ਪੰਜਾਬ ਦਾ ਮੌਸਮ ਆਪਾਂ ਸਭ ਤੋਂ ਪਹਿਲਾਂ ਦੇਖੀਏ ਤੇ ਦੇਖ ਸਕਦੇ ਹਾਂ, ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਹਰਿਆਣਾ, ਰਾਜਸਥਾਨ ਦੇ ਵਿੱਚ ਟੁੱਟਵੇਂ ਤੌਰ 'ਤੇ ਕਾਰਵਾਈਆਂ ਹੋ ਰਹੀਆਂ ਨੇ, ਕਿਤੇ ਕਿਤੇ ਬੱਦਲ ਬਣਿਆ ਹੋਇਆ ਜਿਹੜਾ ਕਿ ਘੱਟ ਖੇਤਰੀ ਕਾਰਵਾਈ ਕਰ ਰਿਹਾ। ਦਿੱਲੀ ਦੇ ਆਸ-ਪਾਸ, ਗੁਰੂਗ੍ਰਾਮ, ਹਰਿਆਣਾ, ਇਹਨਾਂ ਖੇਤਰਾਂ ਦੇ ਵਿੱਚ, ਹਰਿਆਣਾ ਦੇ ਖਾਸ ਕਰ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲ ਬਣਿਆ ਹੋਇਆ, ਜਿਹੜਾ ਦਿੱਲੀ ਦੇ ਲਾਗੇ ਇਸ ਵੇਲੇ ਕਿਤੇ ਕਿਤੇ ਹਲਕੀ ਕਾਰਵਾਈਆਂ ਦੇ ਰਿਹਾ ਮੀਂਹਾਂ ਦੀਆਂ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ, ਕੱਲ੍ਹ ਬੱਦਲ ਬਣ ਗਿਆ ਸੀ ਪੰਜਾਬ ਦੇ ਉੱਪਰ, ਹਰਿਆਣਾ, ਰਾਜਸਥਾਨ ਦੇ ਉੱਪਰ, ਜਿਹਦੇ ਸਦਕਾ ਕੱਲ੍ਹ ਸਿਸਟਮ ਡਾਊਨ ਰਿਹਾ। ਕੱਲ੍ਹ ਜਿਵੇਂ ਸ਼ਾਮ ਪੈਂਦੀ ਹੈ, ਆਥਣ ਦੇ ਲਗਭਗ 6-7 ਵਜੇ ਮੁੜ ਤੋਂ ਮਾਲਵਾ ਖੇਤਰ ਦੇ ਵਿੱਚ ਬੱਦਲ ਬਣਿਆ, ਜਿਹੜਾ ਕਿ ਘੱਟ ਖੇਤਰੀ ਕਾਰਵਾਈਆਂ ਕਰਦਾ ਹੋਇਆ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲਵਾ ਕੇ ਗਿਆ। ਖਾਸ ਕਰ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮੋਗਾ ਦੇ ਕੁਛ ਖੇਤਰ, ਸੰਗਰੂਰ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਨਿੱਕੀ ਮੋਟੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਸੋ ਅੱਜ ਮੌਸਮ ਇਸ ਵੇਲੇ ਸਾਫ਼ ਹੈ, ਪਰ ਹੀਟ ਅੱਜ ਲੱਗਣੀ ਹੈ। ਪੂਰੇ ਦੀ ਹਵਾ ਕਿੰਨੀ ਕੁ ਚੱਲਦੀ ਹੈ, ਇਹ ਡਿਪੈਂਡ ਕਰਦੀ ਹੈ ਕਿ ਦੁਪਹਿਰ ਬਾਅਦ ਬੱਦਲ ਬਣੇਗਾ ਕਿ ਨਹੀਂ ਬਣੇਗਾ। ਸੋ ਚਾਂਸ ਕਾਫੀ ਬਣ ਚੁੱਕੇ ਨੇ ਕਿ ਅੱਜ ਹੀਟ ਲੱਗੇਗੀ ਦੁਪਹਿਰ ਤੱਕ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਅਤੇ ਆਸਾਰ ਨੇ ਕਿ ਦੁਪਹਿਰ ਤੋਂ ਬਾਅਦ ਬੱਦਲ ਬਣ ਸਕਦਾ, ਗਰਜਾਂ ਲਿਸ਼ਕਾਂ ਫਿਰ ਤੋਂ ਵੱਜ ਸਕਦੀਆਂ ਨੇ ਅਤੇ ਹਨੇਰ ਝੱਖੜ ਦੇ ਆਸਾਰ ਇੱਕ ਵਾਰ ਫਿਰ ਤੋਂ ਬਣ ਸਕਦੇ ਨੇ। ਇਹ ਤੁਹਾਨੂੰ ਇੱਥੇ ਸਪਸ਼ਟ ਕਰ ਦਈਏ ਕਿ ਇੱਕ ਦੋ ਹਨੇਰੀਆਂ ਹਾਲੇ ਹੋਰ ਆਉਣਗੀਆਂ, ਕਿਉਂਕਿ ਸਿਸਟਮ ਅਗਲੇ 4-5 ਦਿਨ ਹਾਲੇ ਸਰਗਰਮ ਹੈ ਉੱਤਰ ਭਾਰਤ ਦੇ ਵਿੱਚ, ਅਤੇ ਇੱਕ ਦੋ ਹਨੇਰੀਆਂ ਹਾਲੇ ਹੋਰ ਆਉਣਗੀਆਂ। ਉਹ ਅੱਜ ਵੀ ਆ ਸਕਦੀ ਹੈ, ਕੱਲ੍ਹ ਵੀ ਆ ਸਕਦੀ ਹੈ। ਇਹ ਜਿਹੜਾ ਕੁਦਰਤ ਦੇ ਗਰਭ ਵਿੱਚ ਹੈ। ਅਤੇ ਬਾਕੀ ਤੁਹਾਨੂੰ ਅਸੀਂ ਅਪਡੇਟ ਲਿਖਤੀ ਤੌਰ ਦੇ ਵਿੱਚ ਪੋਸਟ ਰਾਹੀਂ ਵੀ ਸਾਂਝੀ ਕਰਦੇ ਰਹਾਂਗੇ। ਜਿੱਥੇ ਕਿੱਥੇ ਬੱਦਲ ਬਣ ਗਿਆ, ਉਹ ਫਿਰ ਅਗਲੇ ਤਿੰਨ ਚਾਰ ਜ਼ਿਲ੍ਹਿਆਂ ਨੂੰ ਕਵਰ ਕਰੇਗਾ, ਇਹ ਗੱਲ ਸਪਸ਼ਟ ਹੈ। ਸੋ ਅੱਜ ਆਸਾਰ ਬਣ ਗਏ ਨੇ ਜੀ, ਲਗਭਗ 75-80% ਆਸਾਰ ਨੇ ਕਿ ਦੁਪਹਿਰ ਤੋਂ ਬਾਅਦ ਬੱਦਲ ਬਣੇਗਾ, ਕਿਉਂਕਿ ਇਸ ਵੇਲੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗ ਰਹੀ ਹੈ ਅਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਧੁੱਪ ਲੱਗਣੀ ਹੈ। ਦੱਖਣ ਪੂਰਬ ਦੀ ਹਵਾ ਚੱਲ ਰਹੀ ਹੈ, ਕਿਤੇ ਹਲਕੀ ਤੇ ਕਿਤੇ ਮੱਧਮ ਰਫ਼ਤਾਰ ਦੇ ਨਾਲ। ਤੁਹਾਡੇ ਕਿੰਨੀ ਚੱਲ ਰਹੀ ਹੈ, ਇਹ ਤੁਸੀਂ ਕਮੈਂਟ ਦੇ ਵਿੱਚ ਦੱਸ ਦੇਣਾ। ਅਤੇ ਦੁਪਹਿਰ ਤੋਂ ਬਾਅਦ ਗਰਜਾਂ ਲਿਸ਼ਕਾਂ ਵੱਜਣ ਦੇ ਪੂਰੇ ਆਸਾਰ ਜਿਹੜੇ ਆ ਬਣ ਚੁੱਕੇ ਨੇ। ਇਸ ਤੋਂ ਇਲਾਵਾ ਜੀ ਅਗਲੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਅੱਜ 3 ਤਰੀਕ ਹੈ, 4 ਤਰੀਕ ਨੂੰ, 5 ਤਰੀਕ ਨੂੰ, ਕੱਲ੍ਹ ਵੀ ਜਿਹੜੇ ਆ ਮੀਂਹ ਝੱਖੜ ਦੇ ਆਸਾਰ ਨੇ। ਅੱਜ ਕਾਰਵਾਈਆਂ ਜਿਹੜੀਆਂ, ਜੇਕਰ ਹਨੇਰੀ ਵਾਲਾ ਸਿਸਟਮ ਬਣ ਜਾਂਦਾ, ਬੱਦਲ ਬਣਦਾ, ਅਤੇ ਉਹ ਘੱਟ ਖੇਤਰ ਤੱਕ ਸੀਮਿਤ ਰਹਿ ਸਕਦਾ, ਯਾਨੀ ਕਿ ਤਿੰਨ ਚਾਰ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰ ਸਕਦਾ। ਕੱਲ੍ਹ ਤੋਂ ਫਿਰ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਕੱਲ੍ਹ ਵੀ ਬੱਦਲ ਬਣੇਗਾ ਔਰ ਪਰਸੋਂ ਵੀ ਬੱਦਲ ਬਣੇਗਾ। ਇਸ ਲਈ ਤੁਹਾਨੂੰ ਕਹਿ ਰਹੇ ਹਾਂ ਜੀ, ਹਾਲੇ ਇੱਕ ਦੋ ਹਨੇਰ ਝੱਖੜ ਬਾਕੀ ਨੇ ਇਸ ਸਿਸਟਮ ਤੋਂ, ਜਿਹੜੇ ਕਿ ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣਗੇ। ਜਿੱਥੇ ਟੈਂਪਰੇਚਰ 40 45 'ਤੇ ਜਾ ਰਹੇ ਸੀ, ਉਹਨਾਂ ਦੇ ਵਿੱਚ ਹੁਣ ਗਿਰਾਵਟ ਹੈ ਜਿਹੜੀ ਲਗਾਤਾਰ ਜਾਰੀ ਹੈ। ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ।
ਜੋ ਅੱਜ ਜਾਰੀ ਕੀਤੀ ਹੈ ਜੀ ਡਿਪਾਰਟਮੈਂਟ ਯਾਨੀ ਕਿ ਮੌਸਮ ਵਿਭਾਗ ਨੇ। ਸਕਰੀਨ ਤੇ ਦੇਖ ਸਕਦੇ ਹਾਂ, ਅੱਜ ਦੇ ਲਈ ਵੀ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ। thunderstorm ਲਾਈਟਨਿੰਗ ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਹਵਾਵਾਂ ਚੱਲ ਸਕਦੀਆਂ ਨੇ ਜੀ 40-50 ਕਿਲੋਮੀਟਰ, ਜਿਹੜੀ ਕਿ ਆਮ ਰਫ਼ਤਾਰ ਹੈ, ਇਹ 'ਚ ਕੋਈ ਡਰਨ ਦੀ ਲੋੜ ਨਹੀਂ ਹੈ। ਉਸ ਤੋਂ ਇਲਾਵਾ ਅੱਗੇ ਵਧੀਏ ਤੇ 4-5 ਤਰੀਕ ਨੂੰ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਕੱਲ੍ਹ ਬੱਦਲ ਜ਼ਿਆਦਾ ਐਕਟਿਵ ਹੋ ਸਕਦਾ ਸਿਸਟਮ, ਜਿਹਦੇ ਸਦਕਾ ਕੱਲ੍ਹ ਤਗੜੇ ਮੀਂਹ ਦੇ ਆਸਾਰ ਹੋਣਗੇ ਔਰ ਤਗੜੀ ਗੜੇਮਾਰ ਦੇ। ਇਸ ਤੋਂ ਇਲਾਵਾ ਜੀ ਉਸ ਤੋਂ ਅਗਲੇ ਦਿਨਾਂ ਦੇ ਵਿੱਚ ਵੀ ਜਿਹੜੇ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ ਪੰਜਾਬ ਦੇ ਵਿੱਚ, ਖਾਸ ਕਰ 6, 7 ਤੇ 8 ਤਰੀਕ ਲਈ। ਕੁੱਲ ਮਿਲਾ ਕੇ ਕਹਾਣੀ ਜੀ, 8 ਤਰੀਕ ਤੱਕ ਸਿਸਟਮ ਇੱਥੇ ਹੀ ਹੈ, ਕਿਤੇ ਕਿਤੇ ਨਿੱਕੇ ਮੋਟੀਆਂ ਕਾਰਵਾਈਆਂ ਦੇਗਾ, ਘੱਟ ਖੇਤਰੀ ਕਾਰਵਾਈਆਂ, ਤੇ ਜਦੋਂ ਕਿਤੇ ਬੱਦਲ ਤਗੜਾ ਬਣ ਜਾਂਦਾ ਹੈ, ਜਿੱਥੇ ਹੀਟ ਲੱਗ ਜਾਂਦੀ ਹੈ, ਪੂਰਾ ਚੱਲ ਜਾਂਦਾ ਖੁੱਲ੍ਹ ਕੇ, ਤੇ ਉਸ ਤੋਂ ਬਾਅਦ ਫਿਰ ਦੁਪਹਿਰ ਬਾਅਦ ਬੱਦਲ ਜਿਹੜਾ ਬਣੇਗਾ ਉਹ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਸਕਦਾ। ਉਹਦੇ ਅੰਡਰ ਜਿਹੜੇ ਆ ਘੱਟੋ ਘੱਟ 8-10 ਜ਼ਿਲ੍ਹੇ ਵੀ ਆ ਸਕਦੇ ਨੇ। ਇੱਕ ਪੱਟੀ ਦੀ ਤਰ੍ਹਾਂ ਸ਼ੁਰੂ ਹੁੰਦਾ ਬੱਦਲ, ਫਿਰ ਜਿਹੜਾ ਅਗਲੇ ਖੇਤਰਾਂ ਨੂੰ ਕਾਰਵਾਈ ਦਿੰਦਾ ਹੋਇਆ ਅੱਗੇ ਕੂਚ ਕਰਦਾ ਬੱਦਲ। ਇਸ ਲਈ ਆਸਾਰ ਇਹ ਬਣ ਜਾਂਦੇ ਨੇ ਕਿ ਹਨੇਰ ਝੱਖੜ ਫਿਰ ਤੋਂ ਇੱਕ ਵਾਰ ਚੱਲ ਸਕਦਾ ਜੀ। ਬਾਕੀ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਅਪਡੇਟ ਦੇਵਾਂਗੇ, ਬੱਦਲ ਬਣਿਆ ਨਹੀਂ ਬਣਿਆ, ਕਿੰਨੇ ਖੇਤਰ ਜਿਹੜੇ ਅੱਜ ਮੀਂਹ ਝੱਖੜ ਨਾਲ ਪ੍ਰਭਾਵਿਤ ਹੋ ਸਕਦੇ ਨੇ। ਦੁਪਹਿਰ ਦੀ ਵੀਡੀਓ ਦੇ ਵਿੱਚ ਜ਼ਰੂਰ ਜੁੜਨਾ ਜੀ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਸਰੋਤੇ ਨੇ ਉਹਨਾਂ ਤੱਕ ਸਾਡੀ ਵੀਡੀਓ ਇਹ ਪਹੁੰਚਦੀ ਹੋ ਜੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।